ਓ ਮਾਈਕ ਹਾਂ ਸਾਰੇ ਪਾਸੇ ਮਿੱਟੀ ਹੈ ਇੱਕ ਵਾਰੀ ਮਾਈਕ ਲਈ ਭਾਈ ਮੋਬਾਈਲ ਪਿੱਛੇ ਕਰ ਲੋ ਭਾਈ ਮੋਬਾਈਲ ਮਾਈਕ ਪਿੱਛੇ ਕਰ ਲੋ ਜੀ ਮਾਈਕ نیچے ਇੱਕ ਮਿੰਟ ਇੱਕ ਮਿੰਟ ਜੀ ਸਾਹਿਬ ਮਾਈਕ ਕੱਢ ਲਓ ਜੀਰਾ ਪੁਲਿਸ ਨਾਲ ਉਤਬੇੜ ਬਣਾਉਂਦੇ ਹੋਏ ਇੱਕ ਵਾਰੀ ਜਗਾ ਕੈਮਰੇ ਵਾਲੇ ਥੋੜਾ ਜਿਹਾ ਹੋ ਜਾਓ ਯਾਰ ਥੋੜਾ ਜਿਹਾ ਬਈ ਯਾਰ ਥੋੜਾ ਜਿਹਾ ਦਿਓ ਥੋੜਾ ਦੋ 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 ਇੱਕ ਪੁਲਿਸ ਕੋਲ ਇਨਪੁਟ ਆਈ ਸੀਗੀ ਕਿ ਦੋ ਜਿਹੜੇ ਗੈਂਗਸਟਰ ਹੈਗੇ ਹਨ ਲਾਰੈਂਸ ਮੋਈ ਗੈਂਗ ਔਰ ਗੋਲਡੀ ਟੇ ਲੋਕ ਇਹ ਦੋਨੋਂ ਇਸ ਏਰੀਆ ਦੇ ਵਿੱਚ ਘੁੰਮ ਰਹੇ ਹਨ ਤੇ ਕੋਈ ਨਾ ਕੋਈ ਵਾਰਦਾਤ ਜਿਹੜੀ ਹੈਗੀ ਹੈ ਕਰ ਸਕਦੇ ਉਸ ਤੋਂ ਬਾਅਦ ਇਸ ਇਨਪੁਟ ਦੇ ਬੇਸ ਦੇ ਉੱਪਰ ਐਸਪੀ ਰੂਰਲ ਸਾਹਿਬ ਨੇ ਡੀਐਸਪੀ ਡੇਰਾ ਬਸੀ ਵਿਕਰਮ ਬਰਾੜ ਸਾਹਿਬ ਮਨਪ੍ਰੀਤ ਜੀ ਤੇ ਜੋ ਐਸਐਚਓ ਸੁਮਿਤ ਮੋੜ ਇਹਨਾਂ ਦੀ ਟੀਮ ਨੇ ਬਕਾਇਦਾ ਇੱਥੇ ਨਾਕਾ ਲਗਾਇਆ ਇਹਨਾਂ ਨੂੰ ਕਵਰ ਕਰਨ ਲਈ ਤੇ ਜਿਸ ਤਰ੍ਹਾਂ ਦੀ ਇਨਪੁੱਟ ਮਿਲੀ ਸੀ ਉਸ ਤਰ੍ਹਾਂ ਦੇ ਦੋ ਬੰਦੇ ਸਾਨੂੰ ਪੁਲਿਸ ਪਾਰਟੀ ਨੂੰ ਦਿਖਾਈ ਦਿੱਤੇ ਤੇ ਉਹਨਾਂ ਨੂੰ ਦੇਖ ਕੇ ਜਿਹੜਾ ਨਾਕਾ ਸੀਗਾ ਉਹ ਤੋਂ ਇਹਨਾਂ ਨੇ ਡਾਇਵਰਟ ਕਰ ਲਿਆ ਘਗਰਦੇ ਪੁਲ ਤੋਂ نیچے ਆਪਣਾ ਮੋਟਰਸਾਈਕਲ ਮੋੜਿਆ ਤੇ ਉਸ ਤੋਂ ਮਗਰੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਚੇਸ ਕੀਤਾ ਜਦੋਂ ਇਹਨਾਂ ਨੂੰ ਚੇਸ ਕੀਤਾ ਗਿਆ ਜੀ ਇਹਨਾਂ ਨੇ ਤਿੰਨ ਰਾਊਂਡ ਦੇ ਕਰੀਬ ਪੁਲਿਸ ਪਾਰਟੀ ਦੇ ਫਾਇਰ ਕੀਤੇ ਤੇ ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਹੋਏ ਤਕਰੀਬਨ 4 ਤੋਂ 5 ਰਾਊਂਡ ਫਾਇਰ ਕੀਤੇ ਜ ਜਿਹਦੇ ਵਿੱਚ ਦੱਸਿਆ ਬੋਲਡੀ ਢਿੱਲੋਂ ਦੇ ਨਾਲ ਅਲਾਈਂਡ ਹੈਗੇ ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਹੈ ਤੇ ਸਰ ਇਹਨਾਂ ਦਾ ਇਨਰਿੰਗ ਕ੍ਰਿਮੀਨਲ ਬੈਕਗ੍ਰਾਉਂਡ ਕੀ ਹੈ ਸਰ ਇਹ ਦੋਨੋਂ ਜਿਹੜੇ ਹੈਗੇ ਮੋਹਾਲੀ ਦੇ ਰੈਜ਼ੀਡੈਂਟ ਹੈ ਬੇਸਿਕਲੀ ਓਕੇ ਆਹ ਮੋਹਾਲੀ ਦੇ ਸਰ ਮੋਹਾਲੀ ਦੇ ਨੇੜੇ ਇੱਕ ਪਿੰਡ ਪੈਂਦਾ ਹੈਗਾ ਮੋٹے ਮਾਜਰਾ ਉੱਥੋਂ ਦੇ ਹੈਗੇ ਤੇ ਦੂਜਾ ਮੋਹਾਲੀ ਦਾ ਹੈਗਾ ਮੈਂ ਦੱਸ ਦਿਆਂ ਜੀ ਤੇ ਜਿਹੜਾ ਇਹਨਾਂ ਦੇ ਕ੍ਰਿਮੀਨਲ ਹਿਸਟਰੀ ਹੈਗੀ ਇਹਨਾਂ ਦੇ ਦੋ ਆਰਮਜ਼ ਐਕਟ ਦੇ ਪਰਚੇ ਪਹਿਲਾਂ ਦਰਜ ਹੋਏ ਨੇ ਏਨੇ ਥਾਣੇ ਸਰ ਆਪਣੇ ਸੁਹਾਣੇ ਸਾਡੇ ਤੇ ਇੱਕ ਇੱਕ ਬੇਸ ਇੱਕ ਦੋਨੋਂ ਦੇ ਖਿਲਾਫ ਨਹੀਂ ਇੱਕ ਦੇ ਖਿਲਾਫ ਕਿਹੜੇ ਕੋਲ ਰਿਕਵਰੀ ਕੀ ਹੋਈ ਹੈ ਦੋ ਦੋ ਬੱਤੀ ਬੋਰ ਦੇ ਪਿਸਟਲ ਇਹਨਾਂ ਤੋਂ ਰਿਕਵਰ ਹੋਏ ਜੇ ਹੁਣ ਕੋਈ ਪ੍ਰੀਮੀਅਰ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਹੋਵੇ ਕਿ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਨਹੀਂ ਇਹਨਾਂ ਦੇ ਹਲੇ ਜਿਹੜੀ ਇਨਪੁਟ ਸੀਗੀ ਉਹਦੇ ਚ ਇਹ ਸੀਗਾ ਵੀ ਇਹਨਾਂ ਨੇ ਕੋਈ ਨਾ ਕੋਈ ਏਰੀਏ ਦੇ ਵਿੱਚ ਆਪਣਾ ਨੇੜੇ ਨੇੜੇ ਕੋਈ ਮਰਡਰ ਕਰਨਾ ਸੀਗਾ ਜਿਹੜਾ 골ਡੀ ਢਿੱਲੋਂ ਦੀ ਡਾਇਰੈਕਸ਼ਨਸ ਤੇ ਕੰਮ ਕਰਦੇ ਹੋਏ ਲੇਕਿਨ ਹੁਣ ਜਦੋਂ ਆਪਾਂ ਇੱਕ ਵਾਰੀ ਹਲੇ ਇਹਨਾਂ ਨੂੰ ਹਸਪੀਟਲਾਈਜ਼ ਕੀਤਾ ਗਿਆ ਹੈਗਾ ਤੇ ਫਿਰ ਇਹਨਾਂ ਦਾ ਰਿਮਾਂਡ ਲੈ ਕੇ ਇੰਟਰੋਗੇਟ ਕਰਾਂ ਕੋਈ ਐਕਸਟਰਸ਼ਨ ਜਾਂ ਮਰਡਰ ਦਾ ਕੀ ਕੇਸ ਹੈ ਮਟਰ ਮੋਟਰਸਾਈਕਲ ਤੇ ਸੀ ਸਰ ਜਿੰਦਾ ਕਾਰਤੂਸ ਵੀ ਸੀਗੇ ਨਾਲ ਜਿੰਦਾ 8 ਤੋਂ 10 ਕਾਰਤੂਸ ਸੀਗੇ ਉਹਦੇ ਤਿੰਨ ਕਿ ਚੱਲੇ ਹੋਏ ਬਾਕੀ ਗੋਲੀਆਂ ਗੋਲੀਆਂ ਲੱਗੀ ਕਿੱਥੇ ਆ ਜੀ ਦੋਨਾਂ ਦੀ ਲੱਤ ਦੇ ਵਿੱਚ ਲੱਗੀ ਹੋਈ ਹੈਗੀ ਜੀ ਜਿਹੜੀ ਪੁਲਿਸ ਤੇ ਚਲਾਈਆਂ ਉਹ ਗੋਲੀਆਂ ਸਰ ਜੀ ਉਹ ਇੱਕ ਗੱਡੀ 'ਚ ਵੱਜੀ ਹੈਗੀ ਸੜੀ ਦੇ ਵਿੱਚ ਤੇ ਇੱਕ ਅੱਧੀ ਸ਼ਾਇਦ ਮਿਸ ਹੋਈ ਹੋਵੇ ਕੋਈ ਪੁਲਿਸ ਨੂੰ ਕੌਣ ਲੀਡ ਕਰਦਾ ਸੀ ਫਾਇਰਿੰਗ ਦਾ ਵਿਕਰਮ ਬਰਾੜ ਸਾਹਿਬ ਆਪਣੇ ਹੈਗੇ ਉਹਦੇ ਨਾਲ ਹੋਰ ਕੌਣ ਸੀ ਸਰ ਉਹ ਵੀ ਦੱਸ ਦਿਓ ਜੀ ਐਸਐਚਓ ਸੁਮੇਤ ਮੋੜ ਸੀਗਾ ਜੀ ਹੋਰ ਬਾਕੀ ਇਹਨਾਂ ਦੀ ਟੀਮ ਹੈਗੀ ਚੰਗੇ ਹੋ ਸੀਗੇ ਸਾਰੇ ਨਾਲ ਬਾਈਕਰ ਉਹ ਬ ਇਹ ਮੌਕੇ ਤੋਂ ਰਿਕਵਰ ਹੋਈ ਹੈ ਜੀ ਹੁਣ ਇਹਨੂੰ ਇਹਦੇ ਕਬਜ਼ੇ ਦੇ ਵਿੱਚ ਜਿਹੜੇ ਪਹਿਲੇ ਜਿਹੜੇ ਪਹਿਲੇ ਬੱਚੇ ਆ ਸਾਰਿਆਂ ਦੇ ਖਿਲਾਫ ਉਹਨਾਂ ਤੇ ਵਾਂਟਡ ਹੈ ਕਿੱਦਾਂ ਹੈ ਵਾਂਟਡ ਹੈਗੇ ਦੀ ਉਹਨਾਂ ਦੇ ਵਿੱਚ ਕਦੋਂ ਕਦੋਂ ਹੋਇਆ ਸਭ ਕੁਝ ਆਈਡੀਆ ਮੈਂ ਦੇਖ ਲੈਣਾ ਜੀ ਰਿਕਾਰਡ ਐਗਜ਼ੈਕਟਲੀ ਕੀ ਹੈਗਾ ਕ੍ਰਿਮੀਨਲ ਹਿਸਟਰੀ ਇਹਨਾਂ ਦੀ ਦੋਨਾਂ ਦੀ ਹੋਰ ਵੀ ਮੇਬੀ ਹਲੇ ਇਸ ਤੋਂ ਸਿਵਾ ਹੋਰ ਵੀ ਹੋਣ ਹਲੇ ਸਿਰਫ ਜਿਹੜੀ ਇਨਪੁਟ ਦੇ ਬੇਸ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਦੋ ਐਫ ਆਈ ਆਰਸ ਹੈਗੀਆਂ ਉਸ ਤੋਂ ਸਿਵਾ ਹੋਰ ਕਿਹੜੇ ਕਿਹੜੇ ਦਰਜ ਹੋਣਗੇ ਉਹ ਤੁਹਾਨੂੰ ਹੁਣ ਬਾਅਦ ਚ ਇੱਕ ਵਾਰੀ ਤੁਹਾਨੂੰ ਟਿਪ ਆਫ ਮਿਲੀ ਹੈ ਉਹ ਇਸ ਤੋਂ ਮਿਲੀ ਜਿਹ ਉਹਨਾਂ ਦੇ ਉੱਪਰ ਜਿਹੜਾ ਉਹਨਾਂ ਦੇ ਫਾਇਰਿੰਗ ਇੱਥੇ ਹੋਈ ਹੈਗੀ ਆ ਉਹ ਵੀ ਲੋਰੈਂਸ ਬਿਸ਼ਨੋਈ ਲਾਈਨਡ ਗੈਂਗ ਜਿਹੜਾ ਕਾਲਾ ਰਾਣਾ ਹੈਗਾ ਉਹਦੀ ਹੈਗੀ ਆ ਤਾਂ ਉਹਦੇ ਇਹ ਅੱਗੇ ਸਬ ਗੈਂਗਸ ਹੈਗੇ ਆ ਉਹਦੇ ਉੱਪਰ ਹੀ ਅਸੀਂ ਕੰਮ ਕਰ ਰਹੇ ਸੀ ਉੱਥੋਂ ਹੀ ਇਹ ਇਨਪੁਟ ਆਈ ਸੀ ਉਹ ਤੋਂ ਠੀਕ ਹੈ ਠੀਕ ਹੈ ਤੇ ਰਿਲੀਜ਼ ਕਰਾਉਣ ਦੇਗਾ ਬਾਅਦ ਵਿੱਚ ਉਹ ਟੋਟਲ ਡਿਟੇਲ ਜੁਗਾ ਬਹੁਤ ਐਸੇ ਨਾ ਬਾਈ ਨਮ ਵਿਕਰਮ ਰਾਜ ਮੰਤਰੀ ਐਸਪੀ ਰੂਰਲ